ਸਤਿ ਸ਼੍ਰੀ ਅਕਾਲ, Kalyan TV Punjab ਵੇਖ ਰਹੇ ਹੋ ਤੁਸੀਂ ਤੇ ਬਠਿੰਡਾ ਦੇ ਵਿੱਚ ਲੈਂਡ ਮਾਰਕੀਟ ਬੈਂਕ ਦੇ ਡਾਇਰੈਕਟਰਾਂ ਦੀ ਅੱਜ ਚੋਣ ਹੋਈ ਹੈ, ਤਾਂ ਇਸੇ ਦਰਮਿਆਨ ਆਮ ਆਦਮੀ ਪਾਰਟੀ ਦੇ ਨਾਲ ਸੰਬੰਧਿਤ ਸੱਤ ਜਿਹੜੇ ਡਾਇਰੈਕਟਰ ਨੇ, ਉਹ ਬਿਨਾਂ ਮੁਕਾਬਲੇ ਜੇਤੂ ਰਹੇ। ਜਿੱਤਣ ਵਾਲੇ ਇਹਨਾਂ ਡਾਇਰੈਕਟਰਸ, ਜਿਨ੍ਹਾਂ ਦੇ ਵਿੱਚ ਬਹੁਤ ਸਾਰੇ ਦੱਸਿਆ ਜਾ ਰਿਹਾ ਕਿ ਆਮ ਘਰਾਂ ਦੇ ਨਾਲ ਸੰਬੰਧਿਤ ਨੇ, ਤਾਂ ਇਸੇ ਨੂੰ ਲੈ ਕੇ ਆਮ ਆਦਮੀ ਪਾਰਟੀ ਦੇ ਹਲਕਾ ਇੰਚਾਰਜ ਤੇ ਆਗੂ, ਜਿਨ੍ਹਾਂ ਦਾ ਇਹ ਕਹਿਣਾ ਹੈ ਕਿ ਇਹ ਬੜੀ ਖੁਸ਼ੀ ਦੀ ਗੱਲ ਹੈ ਕਿ ਜਿਹੜੇ ਆਮ ਲੋਕ ਨੇ, ਆਮ ਘਰਾਂ ਦੇ ਨਾਲ ਸੰਬੰਧਿਤ ਲੋਕ ਨੇ, ਉਹਨਾਂ ਨੂੰ ਵੱਡੀਆਂ ਜ਼ਿੰਮੇਵਾਰੀਆਂ ਮਿਲ ਰਹੀਆਂ ਨੇ। ਉਹਨਾਂ ਦਾ ਕਹਿਣਾ ਹੈ ਕਿ ਜਿਸ ਤਰੀਕੇ ਦੇ ਨਾਲ ਇੱਥੇ ਬਿਨਾਂ ਮੁਕਾਬਲੇ ਇਹ ਸੱਤ ਆਮ ਆਦਮੀ ਪਾਰਟੀ ਦੇ ਨਾਲ ਸੰਬੰਧਿਤ ਆਗੂ ਜਿਹੜੇ ਜੇਤੂ ਰਹੇ ਨੇ, ਤਾਂ ਉਹਨਾਂ ਨੂੰ ਭਰੋਸਾ ਵੀ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਲੋਕਾਂ ਦੇ ਲਈ, ਬਠਿੰਡਾ ਵਾਸੀਆਂ ਦੇ ਲਈ ਜਿਹੜੇ ਚੰਗੇ ਕੰਮ ਨੇ, ਉਹ ਕੀਤੇ ਜਾਣਗੇ। ਤੇ ਇਸ ਦੇ ਨਾਲ ਹੀ ਹੋਰ ਉਹਨਾਂ ਦਾ ਕੀ ਕਹਿਣਾ ਹੈ, ਆਓ ਸੁਣਦੇ ਹਾਂ।
ਹਾਂਜੀ ਸਰ, ਕੀ ਨਾਮ ਹੈ ਤੇ ਕੀ ਕਹਿਣਾ ਚਾਹੋਗੇ?
ਮੈਂ ਜਤਿੰਦਰ ਸਿੰਘ ਭੱਲਾ ਜੀ, ਜ਼ਿਲ੍ਹਾ ਪ੍ਰਧਾਨ ਆਮ ਆਦਮੀ ਪਾਰਟੀ ਦਾ। ਅੱਜ ਲੈਂਡ ਮਾਰਕੀਟ ਬੈਂਕ ਬਠਿੰਡਾ ਦੀ ਡਾਇਰੈਕਟਰਾਂ ਦੀ ਚੋਣ ਸੀਗੀ ਤੇ ਉਹ ਜਿਹੜੇ ਜ਼ੋਨ ਨੌ ਜ਼ੋਨ ਸੀਗੇ, ਵਿਧਾਨ ਸਭਾ ਹਲਕਾ ਬਠਿੰਡਾ ਦਿਹਾਤੀ ਦੇ ਨਾਲ ਸੰਬੰਧਿਤ ਸੀਗੇ, ਤੇ ਅੱਜ ਸ਼ਾਂਤੀਪੂਰਵਕ ਇਹ ਚੋਣ ਏਆਰ ਸਾਹਿਬ ਦੀ ਨਿਗਰਾਨੀ ਦੇ ਵਿੱਚ ਨੇਪਰੇ ਚੜ੍ਹੀ ਹੈ, ਜਿਸ ਦੇ ਵਿੱਚ ਆਮ ਆਦਮੀ ਪਾਰਟੀ ਨਾਲ ਸੰਬੰਧਿਤ ਸੱਤ ਜਿਹੜੇ ਡਾਇਰੈਕਟਰ ਹੈ, ਉਹ ਬਿਨਾਂ ਮੁਕਾਬਲਾ ਜਿਹੜੇ ਜੇਤੂ ਰਹੇ ਆ। ਸੋ ਬਹੁਤ ਖੁਸ਼ੀ ਦੀ ਗੱਲ ਆ, ਮਾਣ ਵਾਲੀ ਗੱਲ ਆ ਕਿ ਆਮ ਆਦਮੀ ਪਾਰਟੀ ਨਾਲ ਸੰਬੰਧਿਤ ਜਿਹੜੇ ਆਮ ਘਰਾਂ ਨਾਲ ਸੰਬੰਧ ਰੱਖਣ ਵਾਲੇ ਲੋਕ ਹੈ, ਉਹਨਾਂ ਨੂੰ ਜ਼ਿੰਮੇਵਾਰੀਆਂ, ਅਹੁਦੇਦਾਰੀਆਂ ਜਿਹੜੀਆਂ ਮਿਲ ਰਹੀਆਂ ਨੇ। ਔਰ ਦੂਸਰੇ ਸਭ ਤੋਂ ਵੱਡੀ ਗੱਲ ਕਿ ਇਹ ਉਹ ਅਦਾਰਾ ਜਿਸ ਨੇ ਕਿਸਾਨੀ ਉੱਨੀ ਸੌ ਸੱਠ, ਪੈਂਹਠ, ਸੱਤਰ ਦੇ ਵਿੱਚ ਜਦੋਂ ਆਪਾਂ ਸੁਣਦੇ ਹੁੰਦੇ ਸੀ ਵੀ ਬੜਾ ਵੱਡਾ ਸੰਕਟ ਸੀ ਖੇਤੀ ਦਾ, ਉਦੋਂ ਕਿਸੇ ਨੂੰ ਟਰੈਕਟਰ ਲੈਣਾ ਹੁੰਦਾ ਸੀ, ਕਿਸੇ ਨੇ ਇੰਜਣ ਲੈਣਾ ਹੁੰਦਾ ਸੀ, ਕਿਸੇ ਨੇ ਹੋਰ ਲਿਮਟਾਂ ਲੈਣੀਆਂ ਹੁੰਦੀਆਂ ਸੀ, ਤਾਂ ਇਸ ਅਦਾਰੇ ਦੀ ਵੱਡੀ ਭੂਮਿਕਾ ਰਹੀ ਹੈ ਖੇਤੀ ਨੂੰ ਪ੍ਰਫੁੱਲਤ ਕਰਨ ਦੇ ਲਈ। ਅੱਜ ਦੀ ਚੋਣ ਹੋਈ ਹੈ ਔਰ ਜਿਹੜੇ ਸਾਡੇ ਸੱਤ ਡਾਇਰੈਕਟਰ ਸਾਹਿਬਾਨ ਚੁਣੇ ਗਏ ਨੇ, ਉਹਨਾਂ ਦੇ ਵਿੱਚ ਬਾਂਡੀ ਜ਼ੋਨ ਤੋਂ ਸਰਦਾਰ ਮਹਿੰਦਰ ਸਿੰਘ ਹੈ, ਜੰਗੀ ਰਾਣਾ ਜ਼ੋਨ ਤੋਂ ਸਾਡੇ ਮਾਤਾ ਜੀ ਸੁਰਿੰਦਰ ਕੌਰ ਆ, ਜਿਹੜੇ ਮਹਾਲਾ ਪਿੰਡ ਨਾਲ ਸੰਬੰਧ ਰੱਖਦੇ ਆ, ਚੁੱਗੇ ਕਲਾਂ ਜ਼ੋਨ ਤੋਂ ਭੁਪਿੰਦਰ ਸਿੰਘ ਆ, ਜਿਹੜੇ ਤਿਉਣੇ ਪਿੰਡ ਨਾਲ ਸੰਬੰਧਿਤ ਹੈ, ਦਿਉਣ ਤੋਂ ਸਰਦਾਰ ਸੁਖਮੰਦਰ ਸਿੰਘ, ਜਿਹੜੇ ਭਿੱਸੀਆਣਾ ਪਿੰਡ ਨਾਲ ਸੰਬੰਧ ਰੱਖਦੇ ਆ, ਕੋਟ ਸ਼ਮੀਰ ਤੋਂ ਸਾਡੇ ਆਗੂ ਆ ਪਰਮਜੀਤ ਸਿੰਘ, ਜਿਹੜੇ ਕੋਟ ਫੱਤਾ ਪਿੰਡ ਨਾਲ ਸੰਬੰਧ ਰੱਖਦੇ ਆ, ਮਹਿਮਾ ਸਰਜਾ ਤੋਂ ਬਲਦੇਵ ਸਿੰਘ ਹੈ, ਜਿਹੜੇ ਦਾਨ ਸਿੰਘ ਵਾਲਾ ਪਿੰਡ ਨਾਲ ਸੰਬੰਧ ਰੱਖਦੇ ਆ, ਤੇ ਜੰਡਾ ਵਾਲਾ ਤੋਂ ਭੋਲਾ ਸਿੰਘ ਹੈ, ਜਿਹੜੇ ਗਿੱਲ ਪੱਤੀ ਪਿੰਡ ਨਾਲ ਸੰਬੰਧ ਰੱਖਦੇ ਆ। ਸੋ ਇਹ ਸੱਤ ਸਾਡੇ ਡਾਇਰੈਕਟਰ ਚੁਣੇ ਗਏ ਆ ਤੇ ਇਸ ਤੋਂ ਬਾਅਦ ਜਿਹੜੇ ਹੈਗੇ ਆ ਚੇਅਰਮੈਨ ਦੀ ਚੋਣ ਹੋਣੀ ਹੈ, ਉਪ ਚੇਅਰਮੈਨ ਦੀ ਚੋਣ ਹੋਣੀ ਹੈ, ਤੇ ਇਹਨਾਂ ਡਾਇਰੈਕਟਰਾਂ ਦੇ ਵਿੱਚੋਂ ਇੱਕ ਜਿਹੜਾ ਸਾਡਾ ਮੈਂਬਰ ਆ, ਉਸ ਨੂੰ ਚੰਡੀਗੜ੍ਹ ਜਿਹੜੀ ਸਟੇਟ ਦੀ ਕਮੇਟੀ ਉਸ ਦੇ ਵਿੱਚ ਮੈਂਬਰ ਨਾਮਜ਼ਦ ਕੀਤਾ ਜਾਣਾ। ਸੋ ਉਹ ਸਾਡੀ ਅਗਲੀ ਪ੍ਰਕਿਰਿਆ। ਸੋ ਅਸੀਂ ਸਾਰੇ ਸਾਡੇ ਡਾਇਰੈਕਟਰ ਸਾਹਿਬਾਨਾਂ ਦੀ ਜਿਹੜੀ ਸੂਚੀ ਹੈ, ਉਹ ਪਾਰਟੀ ਹਾਈ ਕਮਾਂਡ ਨੂੰ ਭੇਜਾਂਗੇ, ਤੇ ਕਿਹਨੂੰ ਚੇਅਰਮੈਨ ਬਣਾਉਣਾ, ਕਿਹਨੂੰ ਉਪ ਚੇਅਰਮੈਨ ਬਣਾਉਣਾ, ਕਿਹਨੂੰ ਸਟੇਟ ਕਮੇਟੀ 'ਚ ਭੇਜਣਾ ਹੈ, ਇਹ ਪਾਰਟੀ ਹਾਈ ਕਮਾਂਡ ਦਾ ਫੈਸਲਾ ਹੈ। ਸੋ ਅੱਜ ਮੈਂ ਸਾਰੇ ਡਾਇਰੈਕਟਰ ਸਾਹਿਬਾਨਾਂ ਨੂੰ, ਸਾਡੇ ਲੋਕ ਸਭਾ ਦੇ ਇੰਚਾਰਜ ਨੇ ਤੇ ਸਾਡੇ ਫੋਰੈਸਟ ਡਿਪਾਰਟਮੈਂਟ ਦੇ ਚੇਅਰਮੈਨ ਰਕੇਸ਼ ਪੁਰੀ ਜੀ, ਉਹ ਵਿਸ਼ੇਸ਼ ਤੌਰ ਤੇ ਹਾਜ਼ਰ ਹੈ। ਸਾਡੇ ਜ਼ਿਲ੍ਹੇ ਦੇ ਸਕੱਤਰ ਨੇ ਔਰ ਮੈਂਬਰ ਨੇ ਮੰਡੀ ਬੋਰਡ ਦੇ ਬੱਲੋ ਸਾਹਿਬ, ਉਹ ਵਿਸ਼ੇਸ਼ ਤੌਰ ਤੇ ਹਾਜ਼ਰ ਆ। ਸਾਡੇ ਗੁਰਪ੍ਰੀਤ ਸਿੰਘ ਜੀ ਐਡਵੋਕੇਟ, ਜ਼ਿਲ੍ਹਾ ਪ੍ਰਧਾਨ ਨੇ ਲੀਗਲ ਵਿੰਗ ਦੇ, ਉਹ ਵਿਸ਼ੇਸ਼ ਤੌਰ ਤੇ ਹਾਜ਼ਰ ਹੈ। ਸੋ ਅੱਜ ਮੈਂ ਸਾਰੇ ਇਹਨਾਂ ਆਗੂ ਸਾਹਿਬਾਨਾਂ ਦੀ ਵਿਸ਼ੇਸ਼ ਹਾਜ਼ਰੀ ਦੇ ਵਿੱਚ ਤੇ ਸਾਡੇ ਪ੍ਰਸ਼ਾਸਨਿਕ ਅਧਿਕਾਰੀਆਂ ਦੀ ਹਾਜ਼ਰੀ ਦੇ ਵਿੱਚ ਸਾਰੇ ਡਾਇਰੈਕਟਰ ਸਾਹਿਬਾਨਾਂ ਨੂੰ ਬਹੁਤ-ਬਹੁਤ ਵਧਾਈ ਦਿੰਦਾ, ਮੁਬਾਰਕਬਾਦ ਦਿੰਦਾ ਤੇ ਇਹ ਆਸ ਤੇ ਉਮੀਦ ਕਰਦਾ ਕਿ ਆਮ ਆਦਮੀ ਪਾਰਟੀ, ਜਿਵੇਂ ਪਹਿਲਾਂ ਕਹਿੰਦੇ ਸੀ ਵੀ ਇਹ ਪਾਰਟੀ ਤਾਂ ਹਵਾ ਦੇ ਵਿੱਚ ਹੀ ਹੈ, ਇਹ ਪਾਰਟੀ ਨੂੰ ਕੰਮ ਨਹੀਂ ਕਰਨੇ ਆਉਂਦੇ, ਔਰ ਜ਼ਮੀਨੀ ਪੱਧਰ ਤੇ ਇਸ ਪਾਰਟੀ ਦੇ ਜੜ੍ਹਾਂ ਜਿਹੜੀਆਂ ਹੈਗੀਆਂ ਉਹ ਮਜ਼ਬੂਤੀ ਨਾਲ ਲੱਗ ਰਹੀਆਂ। ਆਉਣ ਵਾਲੇ ਦਿਨਾਂ ਦੇ ਵਿੱਚ ਪੰਚਾਇਤੀ ਚੋਣਾਂ ਹੋਣੀਆਂ, ਮੈਂਬਰ ਚੁਣੇ ਜਾਣੇ ਨੇ, ਬਲਾਕ ਸੰਮਤੀ ਮੈਂਬਰ ਚੁਣੇ ਜਾਣੇ ਨੇ, ਸਰਪੰਚ ਚੁਣੇ ਜਾਣੇ ਨੇ। ਉਹਨਾਂ ਚੋਣਾਂ ਦੇ ਵਿੱਚ ਵੀ ਆਮ ਆਦਮੀ ਪਾਰਟੀ ਪੂਰੀ ਤਿਆਰੀ ਦੇ ਨਾਲ ਚੋਣਾਂ ਦੇ ਵਿੱਚ ਹਿੱਸਾ ਲਵੇਗੀ ਤੇ ਲੋਕਤੰਤਰ ਦੀਆਂ ਜਿਹੜੀਆਂ ਮੁੱਢਲੀਆਂ ਇਕਾਈਆਂ ਨੂੰ ਮਜ਼ਬੂਤ ਕਰਕੇ ਸਮਾਜ ਦੀ ਤਰੱਕੀ ਦੇ ਵਿੱਚ, ਪਿੰਡਾਂ ਦੀ ਤਰੱਕੀ ਦੇ ਵਿੱਚ, ਸ਼ਹਿਰਾਂ ਦੀ ਤਰੱਕੀ ਦੇ ਵਿੱਚ ਆਪਣਾ ਯੋਗਦਾਨ ਪਾਊ।